ਧੰਨ ਗੁਰੂ ਰਾਮਦਾਸ। ਸੋ ਬਾਪੂ ਜੀ ਨੂੰ ਨਾ, ਉਹ ਸਾਹਮਣੇ ਬਾਪੂ ਜੀ ਆ ਗਏ ਆ ਤੇ ਨਵਾਂ ਰਿਕਸ਼ਾ ਵੀ ਬਾਪੂ ਜੀ ਦਾ ਆ ਗਿਆ। ਸੋ ਘੰਟਾ ਪਹਿਲੇ ਬਾਪੂ ਜੀ ਨੂੰ ਕਿਹਾ ਸੀ ਕਿ ਬਾਪੂ ਜੀ, ਤੁਸੀਂ ਇੱਥੇ ਖੜੋ ਤੇ ਅਸੀਂ ਆਨੇ ਆਂ। ਤੇ ਬਾਪੂ ਜੀ ਖੜੇ ਸੀ ਤੇ ਹੁਣ ਆ ਗਏ ਆ ਜੀ ਬਜ਼ੁਰਗਾਂ ਦੇ ਕੋਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ? ਆ ਗਿਆ ਰਿਕਸ਼ਾ? ਹਾਂਜੀ ਪਿਆਰਿਓ, ਕਿੱਦਾਂ? ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ। ਠੀਕ ਹੈ, ਚਲਾ ਕੇ ਵੇਖਣਾ ਜੀ ਮਾੜਾ ਜਿਹਾ, ਜਾਓ ਘੁਮਾ ਕੇ ਲਿਆਓ। ਮਾਤਾ ਜੀ ਬੈਠੋ ਉੱਪਰ ਰਿਕਸ਼ੇ ਤੇ, ਬੈਠੋ, ਬੈਠੋ, ਆਜੋ, ਆਜੋ, ਵੇਖੋ, ਬੈਠੋ, ਬੈਠੋ, ਨਵੇਂ ਰਿਕਸ਼ੇ ਤੇ ਬੈਠੋ, ਉੱਧਰ ਆਓ, ਬੈਠੋ ਨਵੇਂ ਤੇ। ਨਵਾਂ ਤੁਹਾਡੀ ਗੱਡੀ ਆ ਗਈ ਆ, ਹੁਣ ਬੈਠੋ। ਧੰਨ ਗੁਰੂ, ਧਿਆਨ ਨਾਲ, ਧਿਆਨ ਨਾਲ। ਆਹ ਫਿਰ ਉੱਚਾ ਹੋਣਾ ਉਹ, ਹਾਂ, ਬਾਬੂ ਜੀ ਘੁਮਾ ਕੇ ਲਿਆਓ ਉੱਥੋਂ, ਹੈਂ, ਚਲਾ ਕੇ ਵੇਖੋ। ਧੰਨ ਗੁਰੂ ਰਾਮਦਾਸ। ਇਹ ਬਾਪੂ ਜੀ ਦਾ ਨਵਾਂ ਰਿਕਸ਼ਾ ਆ ਗਿਆ ਜੀ, ਤੇ ਇਹ ਬਜ਼ੁਰਗਾਂ ਦਾ ਜਿਹੜਾ ਪੁਰਾਣਾ ਰਿਕਸ਼ਾ ਸੀ, ਆਹ ਇਹਦੇ ਹਾਲਾਤ ਸੀ, ਤੇ ਆਹ ਬੋਰੀਆਂ ਪਾ ਕੇ ਇਹਨਾਂ ਨੇ ਰੱਖਿਆ ਸੀ, ਤੇ ਆਹ ਕਾਠੀ ਹੈ। ਧੰਨ ਗੁਰੂ ਰਾਮਦਾਸ। ਤੇ ਹੁਣ ਬਾਪੂ ਜੀ ਲਈ ਜਾਂਦੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਆਹ ਇਹਨਾਂ ਦਾ ਪੁਰਾਣਾ ਰਿਕਸ਼ਾ ਇੱਕ ਟੁੱਟਾ ਹੋਇਆ, ਫੱਟੀਆਂ ਲਾ ਕੇ ਜੋੜਿਆ ਸੀ ਬਾਪੂ ਜੀ ਉਹਨਾਂ ਨੇ। ਧੰਨ ਗੁਰੂ ਰਾਮਦਾਸ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ, ਅਜਿਹੇ ਗੁਰਸਿੱਖਾਂ ਦੇ ਕਾਰਜ ਸਵਾਰੀਏ ਜਿਨ੍ਹਾਂ ਨੂੰ ਲੋੜ ਹੈ। ਇਹਨਾਂ ਦੇ ਲਈ ਰੋਟੀ ਹੈ, ਇਹੀ ਇਹਨਾਂ ਦੀ ਰੋਟੀ ਹੈ, ਇਹੀ ਇਹਨਾਂ ਦਾ ਸਾਰਾ ਕੁਛ ਹੈ। ਤੇ ਹੁਣ ਬਜ਼ੁਰਗ ਕਿੰਨੇ ਖੁਸ਼ ਹੋਣਗੇ। ਜਿਹੜਾ ਬਜ਼ੁਰਗ 2 ਸਾਲ ਜਿਹਨੇ ਜੀਣਾ ਹੈ ਨਾ, ਉਹਨੂੰ ਜੇ ਅਗਰ ਇਸ ਤਰ੍ਹਾਂ ਦੀ ਗੱਡੀ ਮਿਲ ਜੇ, ਇੱਕ ਆਹਰ ਮਿਲ ਜੇ, ਇੱਕ ਸਹਾਰਾ ਮਿਲ ਜੇ। ਤੇ ਕਿੱਦਾਂ ਬਾਪੂ ਜੀ, ਠੀਕ ਹੈ? ਇੱਕ ਰੋਟੀ ਜੀਣ ਦਾ ਇੱਕ ਸਹਾਰਾ ਵਾ ਦੋਵੇਂ ਬਜ਼ੁਰਗਾਂ ਲਈ। ਠੀਕ ਹੈ ਪਿਆਰਿਓ, ਹਲਕਾ ਵਾ? ਧੰਨ ਗੁਰੂ ਰਾਮਦਾਸ। ਠੀਕ ਹੈ ਮਾਤਾ ਜੀ, ਖੁਸ਼ ਹੋ? ਧੰਨ ਗੁਰੂ ਰਾਮਦਾਸ। ਤੁਹਾਨੂੰ ਦੇਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ, ਬਾਬਾ ਦੀਪ ਸਿੰਘ ਜੀ, ਤੁਹਾਡੇ ਗੁਰੂ। ਠੀਕ ਹੈ ਬਾਬਾ ਜੀ, ਉਹ ਮਤਲਬ ਆਉਂਦੇ ਆ, ਉਹ ਸਿੱਖਾਂ ਦੇ ਰੂਪ 'ਚ ਅੱਜ ਵੀ ਆਉਂਦੇ ਆ।
ਹਾਂਜੀ, ਹਾਂਜੀ।
ਠੀਕ ਹੈ, ਗੁਰੂ ਹੈਗਾ ਵਾ, ਗੁਰੂ ਕਿਤੇ ਦੂਰ ਨਹੀਂ ਗਿਆ। ਉਹ ਜਿਹੜਾ ਗੁਰੂ ਨੂੰ ਪਤਾ ਹੈ ਕਿ ਤੁਹਾਡੀ ਗੱਡੀ ਟੁੱਟੀ ਸੀ। ਦੇਖੋ, ਇੱਕ ਮਹੀਨੇ ਬਾਅਦ ਵੀ ਭਾਵੇਂ ਤੁਸੀਂ ਸਾਡੇ ਕੋਲ ਆਏ ਹੋ, ਜਿਹਨੇ ਤੁਹਾਨੂੰ ਨੰਬਰ ਦਿੱਤਾ, ਮਿਲੇ ਹੋ, ਨਵੀਂ ਗੱਡੀ ਬਣ ਗਈ ਨਾ। ਇਹ ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤੀ ਹੈ। ਵਿਸ਼ਵਾਸ ਰੱਖਿਓ, ਤੁਹਾਡੇ ਅੰਤਲੇ ਸਾਹਾਂ ਤੱਕ ਤੁਹਾਡਾ ਗੁਰੂ ਤੁਹਾਡੇ ਨਾਲ ਹੈ, ਉਸ ਤੋਂ ਬਾਅਦ ਵੀ ਤੁਹਾਡੇ ਨਾਲ ਹੈ। ਬਸ ਤੁਸੀਂ ਜਪਣਾ ਹੈ, ਸਵਾਸ ਸਵਾਸ ਗੁਰੂ ਰਾਮਦਾਸ।
ਹਾਂਜੀ।
ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਇਹ ਜਪਿਆ ਕਰੋ, ਠੀਕ ਹੈ? ਇਹਦੇ ਜਪਣ ਦੇ ਨਾਲ ਸਤਿਗੁਰੂ ਸਹਾਈ ਹੋਣਗੇ, ਤੁਹਾਡੇ ਅੰਗ ਸੰਗ ਰਹਿਣਗੇ, ਤੁਹਾਡੀ ਰੋਟੀ ਰੋਜੀ ਦੀ ਫਿਕਰ ਤੁਹਾਡੇ ਗੁਰੂ ਨੂੰ ਹੋਏਗੀ। ਠੀਕ ਹੈ ਮਾਤਾ ਜੀ, ਚਲੋ ਸਾਨੂੰ ਇਜਾਜ਼ਤ ਦਿਓ ਜੀ, ਤੁਹਾਡੀ ਇੱਛਾ ਪੂਰੀ ਹੋ ਗਈ ਹੈ। ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਨਵਾਂ ਰਿਕਸ਼ਾ ਦੇ ਦਿੱਤਾ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।